ਭਗਵਾਨ ਵਾਲਮੀਕੀ ਪ੍ਰਗਟ ਦਿਵਸ ਮੌਕੇ ਪੰਜਾਬ ਸਰਕਾਰ ਦੀ ਪੂਰੀ ਲੀਡਰਸ਼ਿਪ ਭਗਵਾਨ ਵਾਲਮੀਕਿ ਤੀਰਥ ਅੰਮ੍ਰਿਤਸਰ ਵਿਖੇ ਨਤਮਸਤਕ ਹੋਣ ਲਈ ਪੁੱਜੀ, ਜਿੱਥੇ ਉਹਨਾਂ ਵੱਲੋਂ ਗੁਰੂ ਘਰ ਵਿੱਚ ਮੱਥਾ ਟੇਕਿਆ ਗਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਇਸ ਮੌਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵਿਸ਼ੇਸ਼ ਤੌਰ ਤੇ ਪੁੱਜੇ, ਜਿਨ੍ਹਾਂ ਨੇ ਸਮੂਹ ਸੰਗਤਾਂ ਨੂੰ ਅੱਜ ਦੇ ਇਸ ਪਾਵਨ ਦਿਹਾੜੇ ਦੀ ਮੁਬਾਰਕਬਾਦ ਦਿੱਤੀ।
ਕਲਮ ਫੜਾਈਏ, ਕਿਤਾਬ ਫੜਾਈਏ। ਅਸੀਂ ਸਕੂਲ ਆਫ ਐਮੀਨੈਂਸ ਵਧਾ ਰਹੇ ਹਾਂ, ਕਿਉਂਕਿ ਸਾਡੀ ਜਿਹੜੇ ਜ਼ਿਆਦਾਤਰ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ। ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਵਚਨਬੱਧ ਆ ਕਿ ਅਸੀਂ ਹਰ ਉਹ ਲੈ ਕੇ ਜਾਣੀ ਆ ਜਿਹੜੇ ਸਿੱਖਿਆ ਤੋਂ ਅੱਜ ਤੱਕ ਵੰਚਿਤ ਨੇ, ਵਾਂਝੇ ਰਹਿ ਗਏ ਨੇ। ਜਿਹੜੀ ਆ ਸਰਕਾਰ ਦੇ ਨਾਲ ਨਾਲ ਸਾਡੀ ਸਾਰਿਆਂ ਦੀ ਜਿਹੜੀ ਆ ਉਹ ਬਣਦੀ ਆ। ਸੋ ਵਾਲਮੀਕ
ਪਿੱਛੇ ਆ ਜਾਓ, ਪਿੱਛੇ।
ਸੰਦੀਪ ਜੀ, ਪਿੱਛੇ ਆ ਜਾਓ।
रंग चढ़े ज्यों ज्यों ते त्यों त्यों बात लगो। थाली लेकर हाथ की बीच में वंदना धूप प्रसाद तेरा।
ਤੇ ਉਹਨਾਂ ਦੇ ਹੱਥ ਦੇ ਵਿੱਚ ਕਲਮ ਆ। ਕਲਮ ਬੜਾ ਕੁਝ ਦਰਸਾ ਰਹੀ ਆ, ਬੜਾ ਕੁਝ ਦੱਸ ਰਹੀ। ਸਮਾਜ ਨੂੰ, ਸਾਰੇ ਭਾਈਚਾਰੇ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਅਸੀਂ ਆਪਣੇ ਬੱਚੇ
ਖਜ਼ਾਨਾ ਮੰਤਰੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਬਾਦ। ਮੇਰੇ ਨਾਲ ਸਾਡੇ ਸਾਰੇ ਕੈਬਨਿਟ ਕੁਲੀਗ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਸਰਦਾਰ ਬਲਕਾਰ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬਾਨ ਅਤੇ ਸਾਰੇ ਐਮਐਲਏ ਸਾਹਿਬਾਨ ਅੰਮ੍ਰਿਤਸਰ ਤੋਂ ਸਾਰੇ ਆਏ ਨੇਗੇ। ਅੱਜ ਆ ਕੇ ਗੁਰੂ ਸਾਹਿਬਾਨ ਦੇ ਦਰਬਾਰ ਦੇ ਵਿੱਚ ਆ ਕੇ ਮੈਂ ਸਮਝਦਾ ਬਹੁਤ ਹੀ ਸਕੂਨ ਮਿਲਿਆ ਗਾ, ਬਹੁਤ ਹੀ ਸਾਨੂੰ ਸਾਰਿਆਂ ਨੂੰ ਤਸੱਲੀ ਹੋਈ ਹੈਗੀ। ਸੋ ਮੈਂ ਸਮਝਦਾ ਸਾਡਾ ਸਮਾਜ ਜਿਹੜਾ ਉਹ ਲਗਾਤਾਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈਗਾ। ਸਕੂਲ ਆਫ ਐਮੀਨੈਂਸ ਖੋਲ੍ਹਣ ਦਾ ਕੰਸੈਪਟ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਸ਼ੁਰੂ ਕੀਤਾ ਪੰਜਾਬ ਦੇ ਅੰਦਰ, ਕਿਉਂਕਿ ਇਹਨਾਂ ਸਕੂਲਾਂ ਦੇ ਅੰਦਰ, ਅੱਛੇ ਸਕੂਲਾਂ ਦੇ ਅੰਦਰ, ਸਰਕਾਰੀ ਸਕੂਲਾਂ ਦੇ ਅੰਦਰ ਜਦੋਂ ਬੱਚੇ ਪੜ੍ਹਨਗੇ ਤਾਂ ਬੱਚੇ ਜਾ ਕੇ ਅੱਛੀਆਂ ਨੌਕਰੀਆਂ ਪ੍ਰਾਪਤ ਕਰਨਗੇ, ਅੱਛਾ ਬਿਜ਼ਨਸ ਕਰਨਗੇ, ਅੱਛੇ ਸਮਾਜ ਦੇ ਅੰਦਰ ਆਪਣਾ ਅੱਛਾ ਨਾਂ ਕਮਾਉਣਗੇ। ਜੋ ਸਿੱਖਿਆਵਾਂ ਸਾਨੂੰ ਭਗਵਾਨ ਵਾਲਮੀਕ ਜੀ ਨੇ ਦਿੱਤੀਆਂ ਕਿ ਇਸਤਰੀ ਜਾਤੀ ਦਾ ਸਨਮਾਨ ਕਿਵੇਂ ਕਰਨਾ ਗਾ, ਸਾਡੇ ਬੈਟਰ ਹਾਫ ਦਾ ਸਨਮਾਨ ਕਿੱਦਾਂ ਕਰਨਾ ਗਾ, ਉਹ ਸਿੱਖਿਆਵਾਂ ਤੇ ਅੱਜ ਮੈਂ ਸਮਝਦਾ ਚੱਲਣ ਦੀ ਲੋੜ ਆ। ਭਗਵਾਨ ਵਾਲਮੀਕ ਜੀ ਨੇ ਸਦੀਆਂ ਪਹਿਲਾਂ ਸਾਨੂੰ ਸੰਦੇਸ਼ ਦਿੱਤਾ ਸੀ ਔਰਤ ਦੇ ਸਨਮਾਨ ਦਾ। ਕਲਮ ਜਿਹੜੀ ਭਗਵਾਨ ਵਾਲਮੀਕ ਜੀ ਦੀ ਜੇ ਹੱਥ ਦੇ ਅੰਦਰ ਕਲਮ ਆ, ਜੋ ਪੈਨ ਆ, ਮੈਂ ਸਮਝਦਾ ਅੱਜ ਦੇ ਮਾਡਰਨ ਸਮੇਂ 'ਚ ਆਪਾਂ ਕਹਿ ਲਈਏ ਤੇ ਪੈਨ ਆ, ਤਾਂ ਇਸ ਗੱਲ ਦਾ ਸੰਕੇਤ ਆ, ਇਸ ਗੱਲ ਦਾ ਸਬੂਤ ਆ ਕਿ ਸਮਾਜ ਜਿਹੜਾ ਗਾ ਉਹ ਪੜ੍ਹ ਲਿਖ ਕੇ ਹੀ ਤਰੱਕੀ ਕਰ ਸਕਦਾ ਹੈਗਾ। ਸੁਸਾਇਟੀ ਦੇ ਅੰਦਰ, ਸਮਾਜ ਦੇ ਅੰਦਰ ਕਿਸੇ ਵੀ ਪੱਖ ਤੋਂ ਜੇਕਰ ਅਸੀਂ ਪੜ੍ਹਾਈ ਕਰਦੇ ਹਾਂ ਤਾਂ ਹੀ ਅਸੀਂ ਅੱਗੇ ਵਧ ਸਕਦੇ ਹਾਂ। ਸੋ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਭ ਨੂੰ ਇਹੀ ਬੇਨਤੀ ਕਰਾਂਗਾ ਕਿ ਆਪਣੇ ਆਪਣੇ ਬੱਚਿਆਂ ਨੂੰ ਅੱਛੀ ਤਾਲੀਮ, ਅੱਛੀ ਐਜੂਕੇਸ਼ਨ ਦਿਓ ਔਰ ਭਗਵਾਨ ਵਾਲਮੀਕੀ ਦੀਆਂ ਸਿੱਖਿਆਵਾਂ ਤੇ ਸਾਰੇ ਜਣੇ ਚੱਲੋ, ਤਾਂ ਮੈਂ ਸਮਝਦਾ ਜੀਵਨ ਜਿਹੜਾ ਉਹ ਸਫਲ ਹੋ ਸਕਦਾ।
ਸਾਹਿਬ, 1 ਤਰੀਕ ਨੂੰ ਡਿਬੇਟ ਹੈਗੀ ਆ ਤੇ ਸਭ ਦੀ ਨਿਗਾਹ ਉਧਰ ਹੈਗੀ ਆ, ਪਰ ਰਾਜਨੀਤੀ ਕਾਫੀ ਵਿਰੋਧੀ ਸਵਾਲ ਚੁੱਕਦੇ ਨਜ਼ਰ ਆ।
ਮੈਂ ਸਮਝਦਾ ਕੋਈ ਵੀ ਕਿਸੇ ਕਿਸਮ ਦੀ ਰਾਜਨੀਤੀ ਨਹੀਂ ਹੈਗੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰੀਆਂ ਸਿਆਸੀ ਧਿਰਾਂ ਨੂੰ ਸੱਦਾ ਦਿੱਤਾ ਗਾ ਕਿ ਆਓ, ਆ ਕੇ ਪਿਛਲੇ ਪੰਜਾਬ 70 ਸਾਲਾਂ 'ਚ ਪੰਜਾਬ ਦਾ ਕੀ ਹਾਲ ਹੋਇਆ, ਪੰਜਾਬ 'ਚ ਨਸ਼ੇ ਕਿਹਨੇ ਲੈ ਕੇ ਆਏ, ਪੰਜਾਬ 'ਚ SYL ਕਿਹਨੇ ਕੱਢੀ, ਇਹਨਾਂ ਸਾਰੇ ਮਾਮਲਿਆਂ ਦੇ ਉੱਤੇ ਜਿਹੜੀ ਆ ਸਾਰਥਕ ਅਗਾਂਹ ਵਧੂ ਬਹਿਸ ਹੋਣੀ ਚਾਹੀਦੀ ਆ। ਸੋ ਉਹਦੇ ਲਈ ਸੱਦਾ ਗਾ, ਸਾਨੂੰ ਪੂਰਨ ਉਮੀਦ ਆ ਕਿ ਸਾਰੇ ਆਉਣਗੇ, ਆ ਕੇ ਆਪਣੇ ਆਪਣੇ ਪੱਖ, ਆਪਣੇ ਆਪਣੇ ਸਾਰਥਕ ਪੱਖ ਰੱਖਣਗੇ ਔਰ ਪੰਜਾਬ ਦੀ ਤਰੱਕੀ ਦੀ ਗੱਲ ਕਰਨਗੇ।
ਸੁਖਬੀਰ ਬਾਦਲ ਕਹਿ ਰਹੇ ਨੇ, ਮੈਂ ਭਗਵੰਤ ਮਾਨ ਨਾਲ ਨਹੀਂ, ਮੈਂ ਕੇਜਰੀਵਾਲ ਨਾਲ ਕਰਨਾ ਚਾਹੁੰਦਾ ਡਿਬੇਟ ਜੀ।
ਸਮਾਂ ਬਿਹਾ ਚੁੱਕੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਨਕਸ਼ੇ ਤੋਂ ਖਤਮ ਕਰਤਾ ਪੰਜਾਬ ਦੇ ਉੱਤੋਂ, ਉਹ ਮੈਂ ਸਮਝਦਾ ਅੱਜ ਬੇਤੁਕੀਆਂ ਬੇਲੋੜੀਆਂ ਗੱਲਾਂ ਕਰ ਰਹੇ ਨੇ।
ਭਗਵਾਨ ਵਾਲਮੀਕ ਜੀ ਦੇ ਪ੍ਰਕਾਸ਼ ਉਤਸਵ ਦੇ ਮੌਕੇ ਤੇ ਪਰਮਾਤਮਾ ਦੇ ਕੋਲੋਂ, ਭਗਵਾਨ ਵਾਲਮੀਕ ਜੀ ਦੇ ਕੋਲੋਂ ਆਸ਼ੀਰਵਾਦ ਲੈਣ ਆਏ ਹਾਂ ਔਰ ਅਰਦਾਸ ਕਰਨ ਆਏ ਹਾਂ ਕਿ ਭਗਵਾਨ ਵਾਲਮੀਕ ਜੀ ਆਸ਼ੀਰਵਾਦ ਦੇਣ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੇ, ਤਾਂ ਜੋ ਅਸੀਂ ਸਾਰੇ ਸਮਾਜ ਦਾ, ਸਾਰੇ ਪੰਜਾਬ ਦਾ, ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਸਾਰੇ ਸਮਾਜ ਦਾ ਜਿਹੜਾ ਉਹ ਵਿਕਾਸ ਕਰ ਸਕੀਏ ਔਰ ਸਮਾਜ ਦੇ ਅੰਦਰ ਜਿਹੜੀਆਂ ਜਾਤ ਪਾਤ ਦੀਆਂ ਨੇ, ਇਹਨੂੰ ਜਿਹੜਾ ਖਤਮ ਕਰ ਸਕੀਏ।
ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੀ ਨੀਤੀ ਹੈ ਜੀ ਸਮਾਜ ਦੇ ਲਈ, ਕਿਉਂਕਿ ਕਈ ਮੰਗਾਂ ਨੇ ਸਮੇਂ ਸਿਰ।
ਬਹੁਤ ਨੀਤੀ, ਸਾਡੀ ਸਭ ਤੋਂ ਵੱਡੀ ਨੀਤੀ ਹੈ ਕਿ ਅਸੀਂ ਐਜੂਕੇਸ਼ਨ ਜਿਹੜੇ ਆਪਣੇ ਪਛੜੇ ਗਰੀਬ ਬੱਚੇ ਆ, ਉਹਨਾਂ ਨੂੰ ਜਿਹੜਾ ਐਮੀਨੇਸ਼ਨ ਸਕੂਲ ਅਸੀਂ ਸ਼ੁਰੂ ਕੀਤੇ ਆ ਮਾਨ ਸਾਹਿਬ ਨੇ, ਅਸੀਂ ਉਹ ਐਮੀਨੇਸ਼ਨ ਸਕੂਲਾਂ ਦੇ ਰਾਹੀਂ ਗਰੀਬ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਨੂੰ ਬਰਾਬਰ ਦੇ ਰੁਤਬੇ ਜਿਹੜੇ ਆ, ਉਹਨਾਂ ਦੀ ਤਰੱਕੀ ਜਿਹੜੀ ਚਾਹੁੰਦੇ ਹਾਂ। ਅਸੀਂ ਸਮਝਦੇ ਹਾਂ ਕਿ ਐਜੂਕੇਸ਼ਨ ਤੋਂ ਬਿਨਾਂ ਸਮਾਜ ਤਰੱਕੀ ਨਹੀਂ ਕਰ ਸਕਦਾ, ਗਰੀਬ ਤਰੱਕੀ ਨਹੀਂ ਕਰ ਸਕਦਾ। ਇਸ ਕਰਕੇ ਮਤਲਬ ਜਿਹੜੇ ਐਮੀਨੇਸ਼ਨ ਸਕੂਲ ਨੇ, ਜੇ ਅਸੀਂ ਉਹ ਕਾਮਯਾਬ ਕਰ ਲਏ ਤੇ ਅਸੀਂ ਸਮਝੋ ਕਿ ਭਗਵਾਨ ਵਾਲਮੀਕ ਜੀ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦਿਆਂਗੇ ਔਰ ਸਮਾਜ ਦੇ ਅੰਦਰ ਜਿਹੜੀ ਐਜੂਕੇਸ਼ਨ ਦੀ ਜਾਗਰਤੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.